wishav warta ਦੇਖ ਰਹੇ ਦਰਸ਼ਕਾਂ ਦਾ ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਬੁਲੇਟਿਨ ਦੀ ਕਰਦੇ ਹਾਂ ਸ਼ੁਰੂਆਤ ਸਭ ਤੋਂ ਜ਼ਰੂਰੀ ਤੇ ਅਹਿਮ ਖਬਰ ਦੇ ਨਾਲ। Punjab ਕੈਬਨਿਟ ਦੀ ਅਹਿਮ ਮੀਟਿੰਗ ਅੱਜ ਚੰਡੀਗੜ੍ਹ ਵਿਖੇ ਮੁੱਖ ਮੰਤਰੀ ਦੀ ਰਿਹਾਇਸ਼ ਤੇ ਕੀਤੀ ਜਾਵੇਗੀ। ਇਸ ਮੀਟਿੰਗ ਦੇ ਵਿੱਚ ਹੜ੍ਹ ਨੇਮਾਂ ਸੰਬੰਧੀ ਮੁੱਦਿਆਂ ਦੇ ਉੱਤੇ ਵਿਚਾਰ ਚਰਚਾ ਕੀਤੀ ਜਾਵੇਗੀ। ਇਸ ਤੋਂ ਇਲਾਵਾ ਛੱਬੀ ਤਰੀਕ ਤੋਂ ਸ਼ੁਰੂ ਹੋਣ ਵਾਲੇ ਵਿਧਾਨ ਸਭਾ ਦੇ ਖਾਸ ਸੈਸ਼ਨ ਨੂੰ ਲੈ ਕੇ ਵੀ ਇਸ ਮੀਟਿੰਗ ਦੇ ਵਿੱਚ ਵਿਚਾਰ ਚਰਚਾਵਾਂ ਹੋਣਗੀਆਂ। ਤੁਹਾਨੂੰ ਦੱਸ ਦਈਏ ਕਿ ਸੂਬਾ ਸਰਕਾਰ ਨੇ ਹੜ੍ਹਾਂ ਦੀਆਂ ਸਥਿਤੀਆਂ ਦੇ ਨਾਲ ਨਜਿੱਠਣ ਦੇ ਲਈ ਛੱਬੀ ਤੋਂ ਲੈ ਕੇ ਉਨੱਤੀ ਸਤੰਬਰ ਤੱਕ ਵਿਧਾਨ ਸਭਾ ਦੇ ਖਾਸ ਸੈਸ਼ਨ ਨੂੰ ਬੁਲਾਇਆ ਹੈ। ਸੀਐਮ Bhagwantmann ਦੇ ਵੱਲੋਂ ਅੱਜ ਚੌਵੀ ਸਤੰਬਰ ਨੂੰ ਸੈਸ਼ਨ ਤੋਂ ਪਹਿਲਾਂ ਇੱਕ ਕੈਬਨਿਟ ਮੀਟਿੰਗ ਬੁਲਾਈ ਗਈ ਹੈ। ਕੈਬਨਿਟ ਮੀਟਿੰਗ ਦੇ ਵਿੱਚ ਮੁੱਖ ਮੰਤਰੀ ਨਿਵਾਸ ਸਥਾਨ ਤੇ ਇਹ ਮੀਟਿੰਗ ਰੱਖੀ ਗਈ ਹੈ। ਹੜ੍ਹਾਂ ਦੇ ਨੁਕਸਾਨ ਦੀ ਭਰਪਾਈ ਦੇ ਲਈ ਬਣਾਏ ਗਏ ਨਿਯਮਾਂ ਨੂੰ ਮਨਜ਼ੂਰੀ ਦੇ ਲਈ ਵਿਧਾਨ ਸਭਾ ਦੇ ਖਾਸ ਸੈਸ਼ਨ ਦੇ ਵਿੱਚ ਗੱਲਬਾਤ ਕੀਤੀ ਜਾਵੇਗੀ। ਇਸ ਸੰਬੰਧੀ ਖਾਸ ਸੈਸ਼ਨ ਦੇ ਵਿੱਚ ਕਈ ਪ੍ਰਸਤਾਵ ਵੀ ਪੇਸ਼ ਕੀਤੇ ਜਾਣਗੇ। ਇਸ ਸੰਬੰਧੀ ਸੂਬਾ ਸਰਕਾਰ ਦੇ ਵੱਲੋਂ ਇੱਕ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਗਿਆ ਹੈ। ਅੱਜ ਦੁਪਹਿਰ ਬਾਰਾਂ ਵਜੇ ਤੱਕ ਇਹ ਮੀਟਿੰਗ ਸ਼ੁਰੂ ਹੋਣ ਦੀ ਸੰਭਾਵਨਾ ਜਤਾਈ ਗਈ ਹੈ। ਇਸ ਮੀਟਿੰਗ ਦੇ ਵਿੱਚ ਸੂਬਾ ਸਰਕਾਰ ਦੇ ਕੈਬਨਿਟ ਮੰਤਰੀ ਤੇ ਵਿਧਾਇਕ ਮੌਜੂਦ ਹੋਣਗੇ। ਤੁਹਾਨੂੰ ਦੱਸ ਦਈਏ, ਵਿਧਾਨ ਸਭਾ ਸੈਸ਼ਨ ਚੌਵੀ ਤਰੀਕ ਤੋਂ ਲੈ ਕੇ ਉਨੱਤੀ ਸਤੰਬਰ ਤੱਕ ਸੱਦਿਆ ਗਿਆ ਹੈ ਤੇ ਇਸ ਇਸ ਦੇ ਵਿੱਚ ਸਤਾਈ ਅਤੇ ਅਠਾਈ ਸਤੰਬਰ ਨੂੰ ਸ਼ਨੀਵਾਰ ਅਤੇ ਐਤਵਾਰ ਹੈ, ਜਿਸ ਕਾਰਨ ਇਹਨਾਂ ਦੋ ਦਿਨਾਂ ਦੇ ਵਿੱਚ ਜਨਤਕ ਛੁੱਟੀਆਂ ਰਹਿਣਗੀਆਂ ਤੇ ਇਸ ਤੋਂ ਇਲਾਵਾ ਅਸਲ ਦੇ ਵਿੱਚ ਇਹ ਸੈਸ਼ਨ ਦੋ ਦਿਨਾਂ ਦਾ ਹੀ ਹੈ। ਤੇ ਉਧਰ Punjab ਤੋਂ ਆਮ ਆਦਮੀ ਪਾਰਟੀ ਦੇ ਲੋਕ ਸਭਾ ਐਮਪੀ ਮੀਤ ਹੇਅਰ ਦੇ ਵੱਲੋਂ ਮੁੱਖ ਮੰਤਰੀ ਵੱਲੋਂ ਸ਼ੁਰੂ ਕੀਤੀ ਗਈ ਦਸ ਲੱਖ ਰੁਪਏ ਦੀ ਬੀਮਾ ਯੋਜਨਾ ਦੇ ਸੰਬੰਧ ਦੇ ਵਿੱਚ ਆਪਣਾ ਪ੍ਰਤੀਕਰਮ ਜ਼ਾਹਿਰ ਕੀਤਾ ਗਿਆ। ਉਹਨਾਂ ਕਿਹਾ ਕਿ ਮੁੱਖ ਮੰਤਰੀ ਵੱਲੋਂ ਸ਼ੁਰੂ ਕੀਤੀ ਗਈ ਸਿਹਤ ਸੰਬੰਧੀ ਇਹ ਸਕੀਮ ਬੇਹੱਦ ਸ਼ਲਾਘਾਯੋਗ ਫੈਸਲਾ ਹੈ, ਜਿਸ ਦਾ ਰਜਿਸਟ੍ਰੇਸ਼ਨ ਸਰਕਾਰ ਦੇ ਵੱਲੋਂ ਕੈਂਪਾਂ ਦੇ ਰੂਪ ਦੇ ਵਿੱਚ ਕੀਤਾ ਜਾ ਰਿਹਾ ਹੈ ਤੇ ਬਰਨਾਲਾ ਤੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਇਸ ਦੇ ਕੈਂਪ ਲਗਾ ਕੇ ਸਭ ਤੋਂ ਪਹਿਲਾਂ ਇਸ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ। ਉਹਨਾਂ ਇਸ ਮੁਹਿੰਮ ਨੂੰ ਲੋਕ ਪੱਖੀ ਮੁਹਿੰਮ ਦੱਸਿਆ ਤੇ Punjab ਸਰਕਾਰ ਦਾ ਤੇ ਮੁੱਖ ਮੰਤਰੀ Bhagwantmann ਦਾ ਇਸ ਸਕੀਮ ਦੇ ਲਈ ਧੰਨਵਾਦ ਕੀਤਾ ਹੈ।
ਦੇਖੋ ਜੀ, ਬਹੁਤ ਸ਼ਲਾਘਾਯੋਗ ਫੈਸਲਾ ਜੋ Punjab ਸਰਕਾਰ ਨੇ, ਮੁੱਖ ਮੰਤਰੀ ਸਾਹਿਬ ਨੇ ਕੀਤਾ ਕਿ ਦਸ ਲੱਖ ਰੁਪਏ ਤੱਕ ਹਰ ਇੱਕ ਪਰਿਵਾਰ ਨੂੰ ਜਿਹੜਾ ਇਲਾਜ ਹੈ ਉਹ ਮੁਫਤ ਮਿਲਣਾ। ਤੁਸੀਂ ਦੇਖੋ ਵੀ ਜਦੋਂ ਬਿਜਲੀ ਵਾਲਾ ਕੀਤਾ ਸੀ ਤਾਂ ਉਦੋਂ ਵੀ ਇਹ ਇੱਕ ਬੜਾ ਵੱਡਾ ਫੈਸਲਾ ਸੀ ਕਿ ਬਿਨਾਂ ਪੱਖਪਾਤ ਤੋਂ, ਚਾਹੇ ਕੋਈ ਅਮੀਰ ਹੈ, ਗਰੀਬ ਹੈ, ਲਾ ਵਾਢਿਓ ਸਭ ਨੂੰ ਇਹ ਸਹੂਲਤ ਦਿੱਤੀ ਗਈ ਕਿ ਮੁਫਤ ਜਿਹੜੀ ਛੇ ਸੌ ਯੂਨਿਟ ਬਿਜਲੀ ਉਹ ਦਿੱਤੀ ਗਈ, ਅਤੇ ਜਿਹਦਾ ਅੱਜ Punjab 'ਚ ਹਰ ਇੱਕ ਪਰਿਵਾਰ ਨੂੰ ਫਾਇਦਾ ਹੁੰਦਾ ਹੈਗਾ। ਮਤਲਬ ਕਿ ਵੀ ਨੱਬੇ ਪਰਸੈਂਟ ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆਉਂਦੇ ਆ। ਅਤੇ ਆਈਂ ਮਤਲਬ ਕਿ ਇਹ ਉਸ ਤੋਂ ਵੀ ਮੈਂ ਸਮਝਦਾ ਇੱਕ ਵੱਡਾ ਫੈਸਲਾ ਕਿ ਭਾਵੇਂ ਕੋਈ ਗਰੀਬ ਹੈ, ਅਮੀਰ ਹੈ, ਜਿਹੜਾ Punjab ਦਾ ਰਹਿਣ ਵਾਲਾ, ਹਰ ਇੱਕ ਨੂੰ ਦਸ ਲੱਖ ਰੁਪਏ ਤੱਕ ਦਾ ਜਿਹੜਾ ਇਲਾਜ ਹੈ ਉਹ ਮੁਫਤ ਮਿਲੂਗਾ।
ਅੱਜ ਇਹਦੀ ਰਜਿਸਟ੍ਰੇਸ਼ਨ ਤਰਨਤਾਰਨ ਜ਼ਿਲ੍ਹੇ 'ਚੋਂ ਸ਼ੁਰੂ ਹੋਈ ਹੈ। ਮੈਂ Punjab ਦੇ ਲੋਕਾਂ ਨੂੰ ਵਧਾਈ ਦਿੰਦਾ ਤੇ ਮੈਂ ਸਾਰਿਆਂ ਨੂੰ ਕਹੂੰਗਾ ਕਿ ਸਾਰੇ ਜਾ ਕੇ ਆਪਣੇ ਪਰਿਵਾਰ ਲਈ, ਆਪਣੇ ਬੱਚਿਆਂ ਲਈ, ਬਜ਼ੁਰਗਾਂ ਲਈ ਵੱਡੀ ਤੋਂ ਵੱਡੀ ਗਿਣਤੀ 'ਚ ਇਹਨੂੰ ਰਜਿਸਟਰ ਕਰਵਾਓ, ਕਿਉਂਕਿ ਕਿ ਬਹੁਤ ਵੱਡਾ ਫੈਸਲਾ ਜਿਹੜਾ Punjab ਸਰਕਾਰ ਨੇ ਕੀਤਾ ਤੇ ਆਉਣ ਵਾਲੇ ਦਿਨਾਂ 'ਚ ਇਹ ਸਾਰੇ Punjab ਦੇ ਵਿੱਚ ਲਾਗੂ ਹੋਣਾ।
ਕੈਬਨਿਟ ਮੰਤਰੀ ਸੰਜੀਵ ਅਰੋੜਾ ਵੱਲੋਂ Punjab ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਮਾਲੀ ਇਮਦਾਦ ਨੂੰ ਲੈ ਕੇ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਇਸ ਪ੍ਰੈਸ ਕਾਨਫਰੰਸ ਵਿੱਚ ਉਹਨਾਂ ਵੱਲੋਂ ਸਮਰੱਥ ਪੰਜਾਬੀ ਭਾਈਚਾਰੇ ਨੂੰ ਹੜ੍ਹ ਪ੍ਰਭਾਵਿਤ Punjab ਦੀ ਆਰਥਿਕ ਮਦਦ ਕਰਨ ਦੀ ਅਪੀਲ ਕੀਤੀ ਗਈ ਹੈ। ਕੈਬਨਿਟ ਮੰਤਰੀ ਸੰਜੀਵ ਅਰੋੜਾ ਨੇ ਕਿਹਾ ਹੈ ਕਿ ਤੇਈ ਸੌ ਪਿੰਡ ਅਤੇ ਵੀਹ ਲੱਖ ਲੋਕ ਪ੍ਰਭਾਵਿਤ ਹੋਏ ਨੇ, ਪੰਜ ਲੱਖ ਏਕੜ ਜ਼ਮੀਨ ਨੁਕਸਾਨੀ ਗਈ ਹੈ, ਛਪੰਜਾ ਪੰਜਾਬੀਆਂ ਦੀ ਮੌਤ ਹੋਈ ਹੈ। ਇਸ ਦੌਰਾਨ ਸੱਤ ਲੱਖ ਲੋਕ ਬੇਘਰ ਹੋਏ ਨੇ, ਜਿਨ੍ਹਾਂ ਵਿੱਚੋਂ ਬੱਤੀ ਸੌ ਸਕੂਲ ਅਤੇ ਉੱਨੀ ਕਾਲਜ ਪ੍ਰਭਾਵਿਤ ਹੋਏ ਨੇ। ਚੌਦਾਂ ਸੌ ਸਿਹਤ ਵਿਭਾਗ ਦੀਆਂ ਇਮਾਰਤਾਂ, ਹਸਪਤਾਲ, ਡਿਸਪੈਂਸਰੀਆਂ, ਪਚਾਸੀ ਸੌ ਕਿਲੋਮੀਟਰ ਸੜਕਾਂ ਨੂੰ ਵੀ ਨੁਕਸਾਨ ਪਹੁੰਚਿਆ। ਪੱਚੀ ਸੌ ਛੋਟੇ ਅਤੇ ਵੱਡੇ ਪੁਲ ਵੀ ਨੁਕਸਾਨੇ ਗਏ ਨੇ। ਉਹਨਾਂ ਕਿਹਾ ਕਿ ਇਸ ਦੇ ਲਈ ਸੂਬਾ ਸਰਕਾਰ ਨੂੰ ਇਸ ਇਨਫਰਾਸਟ੍ਰਕਚਰ ਨੂੰ ਦੁਬਾਰਾ ਤੋਂ ਬਣਾਉਣ ਦੇ ਲਈ ਪੈਸੇ ਦੀ ਜ਼ਰੂਰਤ ਹੈ, ਜਿਸ ਦਾ ਅਨੁਮਾਨ ਚੌਦਾਂ ਹਜ਼ਾਰ ਕਰੋੜ ਰੁਪਏ ਤੱਕ ਲਗਾਇਆ ਗਿਆ ਹੈ।
ਜਿਹੜੇ ਅੱਜ ਇੰਡਸਟਰੀਲਿਸਟ ਭਰਾ ਦੇ ਕੇ ਗਏ ਆ, ਮੈਂ ਉਹਨਾਂ ਦਾ ਤੁਹਾਨੂੰ ਕੁਝ ਨਾਮ ਤੇ ਵੇਰਵਾ ਦੱਸਣਾ ਚਾਹੁੰਦਾ। ਇੱਕ ਤਾਂ ਮੈਂ ਆਪਣੇ ਮਦਰ ਫਾਦਰ ਦੇ ਨਾਮ ਦੀ ਚੈਰੀਟੇਬਲ ਟਰਸਟ ਬਣਾਈ ਹੋਈ ਹੈ, ਜਿਹੜੀ ਕਿ ਕ੍ਰਿਸ਼ਨਾ ਪ੍ਰਾਨ ਕੈਂਸਰ ਚੈਰੀਟੇਬਲ ਟਰਸਟ ਹੈ। ਉਹਦੇ ਵਿੱਚੋਂ ਮੈਂ ਪੰਜਾਹ ਲੱਖ ਰੁਪਇਆ, ਕ੍ਰਿਸ਼ਨਾ ਪ੍ਰਾਨ ਕੈਂਸਰ ਚੈਰੀਟੇਬਲ ਟਰਸਟ ਹੈ, ਉਹਨਾਂ ਦੇ ਨਾਮ ਤੇ ਬਣਾਈ ਹੈ, ਪੰਜਾਹ ਲੱਖ ਰੁਪਇਆ ਉਹਦੇ ਤੋਂ ਮੈਂ ਕੰਟਰੀਬਿਊਟ ਕੀਤਾ ਪਰਸਨਲੀ। ਫਿਰ ਮੌਂਟੇ ਕਾਰਲੋ ਗਰੁੱਪ ਹੈ ਨਾਹਰ ਵਾਲੇ, ਕਮਲ ਓਸਵਾਲ, ਉਹ ਆਏ ਸੀ, ਇੱਕ ਕਰੋੜ ਰੁਪਇਆ ਉਹ ਦੇ ਕੇ ਗਏ ਆ। ਹੈਪੀ ਫੋਰਜਿੰਗ, ਪਿੱਛੇ ਐਸੇ ਤੁਹਾਨੂੰ ਪਤਾ ਉਹਨਾਂ ਨੇ ਉਹ ਵੀ ਅਨਾਉਂਸ ਕੀਤੀ ਸੀ, ਆਪਣੀ ਇਨਵੈਸਟਮੈਂਟ ਵੀ ਅਨਾਉਂਸ ਕਰਕੇ ਗਏ ਆ। ਉਹਨਾਂ ਨੂੰ ਮੈਂ ਰਿਕੁਐਸਟ ਕੀਤੀ, ਉਹਨਾਂ ਦੀ ਡਾਇਰੈਕਟਰ ਮੇਗਾ ਗਰਗ ਆਈ ਸੀ, ਕਰੋੜ ਰੁਪਇਆ ਉਹ ਦੇ ਗਈ ਆ। ਉਸ ਤੋਂ ਬਾਅਦ ਸੀਗਲ ਇੰਡੀਆ ਹੈ, ਇਹ ਆਪਣੇ ਕਾਫੀ ਰੋਡਸ ਬਣਾਉਂਦੇ ਆ, ਲਿਸਟਡ ਕੰਪਨੀ ਹੈ, ਲੁਧਿਆਣੇ ਦੇ ਹੀ ਹੈ। ਇਹਨਾਂ ਨੂੰ ਰਿਕੁਐਸਟ ਕੀਤੀ, ਪੰਜਾਹ ਲੱਖ ਰੁਪਇਆ ਇਹ ਦੇ ਕੇ ਗਏ ਆ। ਟਰਾਈਡੈਂਟ ਗਰੁੱਪ ਆਪਣੇ ਰਜਿੰਦਰ ਗੁਪਤਾ ਜੀ ਦਾ, ਪੰਜਾਹ ਲੱਖ ਰੁਪਇਆ ਇਹ ਦੇ ਕੇ ਗਏ ਆ। ਇੱਕ ਵਰਧਮਾਨ ਸਪਿਨਿੰਗ ਮਿਲ, ਐਸਪੀ ਓਸਵਾਲ ਜੀ, ਪੰਜਾਹ ਲੱਖ ਹੀ ਇਹਨਾਂ ਨੇ ਕੰਟਰੀਬਿਊਟ ਕੀਤਾ। ਇੱਕ ਆਕਟੇਵ ਅਪੈਰਲ ਹੈ, ਲੁਧਿਆਣੇ ਦੀ, ਪੰਜਾਹ ਲੱਖ ਹੀ ਉਹਨਾਂ ਨੇ ਦਿੱਤਾ, ਉਹ ਪੰਦਰਾਂ ਲੱਖ ਦਾ ਚੈੱਕ ਦੇ ਕੇ ਗਏ ਤੇ ਪੈਂਤੀ ਲੱਖ ਦੇ ਅਪੈਰਲ ਆਲਰੇਡੀ ਭੇਜ ਚੁੱਕੇ ਆ, ਜਿੱਥੇ ਜਿੱਥੇ ਲੋੜ ਸੀਗੀ ਆਪਣੇ ਗਾਰਮੈਂਟ ਭੇਜ ਚੁੱਕੇ ਆ।
ਸੀਨੀਅਰ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਨੇ ਇਕੱਤੀ ਜੁਲਾਈ ਨੂੰ ਦਰਜ ਕੀਤੀ ਗਈ ਐਫ ਆਈ ਆਰ ਦੇ ਵਿੱਚ ਅਗਾਊ ਜ਼ਮਾਨਤ ਲਈ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਗਈ ਸੀ। ਹਾਈ ਕੋਰਟ ਦੇ ਜਸਟਿਸ ਤ੍ਰਿਭੁਵਨ ਦਹੀਆ ਨੇ ਕੋਈ ਰਾਹਤ ਨਾ ਦਿੰਦੇ ਹੋਏ ਸੁਣਵਾਈ ਉਨੱਤੀ ਸਤੰਬਰ ਤੱਕ ਮੁਲਤਵੀ ਕਰ ਦਿੱਤੀ ਹੈ। ਸੋ ਮੰਗਲਵਾਰ ਨੂੰ ਅਦਾਲਤ ਦੇ ਹੁਕਮਾਂ ਤੋਂ ਬਾਅਦ Punjab ਸਰਕਾਰ ਵੱਲੋਂ ਇਸ ਮਾਮਲੇ ਦੇ ਵਿੱਚ ਸਟੇਟਸ ਰਿਪੋਰਟ ਦਾਇਰ ਕੀਤੀ ਗਈ ਸੀ। ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਗ੍ਰਿਫਤਾਰੀ ਤੋਂ ਬਾਅਦ ਉਹਨਾਂ ਖਿਲਾਫ ਇੱਕ ਨਵੀਂ ਐਫ ਆਈ ਆਰ ਦਰਜ ਕੀਤੀ ਗਈ ਸੀ। ਇਸ ਵਾਰ ਉਹਨਾਂ ਤੇ ਵਿਜੀਲੈਂਸ ਵਿਭਾਗ ਦੀ ਛਾਪੇਮਾਰੀ ਦੌਰਾਨ ਸਰਕਾਰੀ ਕੰਮਾਂ ਦੇ ਵਿੱਚ ਰੁਕਾਵਟ ਪਾਉਣ ਦੇ ਗੰਭੀਰ ਇਲਜ਼ਾਮ ਲੱਗੇ ਸਨ। ਸੋ ਉਨੱਤੀ ਜੂਨ ਦੋ ਹਜ਼ਾਰ ਪੱਚੀ ਨੂੰ Punjab ਵਿਜੀਲੈਂਸ ਬਿਊਰੋ ਨੇ ਮਜੀਠੀਆ ਦੇ ਅੰਮ੍ਰਿਤਸਰ ਸਥਿਤ ਰਿਹਾਇਸ਼ ਸਮੇਤ Punjab ਦੇ ਵਿੱਚ ਪੱਚੀ ਥਾਵਾਂ ਤੇ ਛਾਪੇਮਾਰੀ ਕੀਤੀ ਸੀ। ਇਸ ਦੌਰਾਨ ਮਜੀਠੀਆ ਨੂੰ ਆਮਦਨ ਤੋਂ ਵੱਧ ਸੰਪਤੀ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਛਾਪੇਮੰਦੀ ਮਾਰੀ ਦੀ ਕੁਝ ਫੁਟੇਜ ਇੰਟਰਨੈਟ ਤੇ ਵਾਇਰਲ ਹੋਈ ਸੀ, ਜਿਸ ਵਿੱਚ ਮਜੀਠੀਆ ਤੇ ਉਹਨਾਂ ਦੀ ਪਤਨੀ ਵਿਧਾਇਕ ਗਨੀਵ ਕੌਰ ਮਜੀਠੀਆ ਵਿਜੀਲੈਂਸ ਅਧਿਕਾਰੀਆਂ ਦੇ ਨਾਲ ਤਿੱਖੀ ਬਹਿਸ ਕਰਦੇ ਹੋਏ ਦਿਖਾਈ ਦੇ ਰਹੇ ਸਨ। ਉਹਨਾਂ ਨੇ ਅਧਿਕਾਰੀਆਂ ਤੇ ਬਿਨਾਂ ਕਿਸੇ ਨੋਟਿਸ ਤੇ ਉਹਨਾਂ ਦੇ ਘਰ ਵਿੱਚ ਦਾਖਲ ਹੋਣ ਅਤੇ ਉਹਨਾਂ ਦੇ ਬੱਚਿਆਂ ਨੂੰ ਡਰਾਉਣ ਧਮਕਾਉਣ ਦੇ ਇਲਜ਼ਾਮ ਵੀ ਲਗਾਏ ਸਨ। ਜ਼ਿਕਰਯੋਗ ਹੈ ਕਿ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚ ਬੰਦ ਹੈ। ਇਸ ਮਾਮਲੇ ਵਿੱਚ ਅਤੇ ਉਸ ਮਾਮਲੇ ਦੇ ਵਿੱਚ ਵੀ ਰੈਗੂਲਰ ਜ਼ਮਾਨਤ ਦੀ ਮੰਗ ਕੀਤੀ ਗਈ ਹੈ। ਮਜੀਠੀਆ ਨੇ ਨਵੀਂ ਐਫ ਆਈ ਆਰ ਦੇ ਵਿੱਚ ਅਗਾਊ ਜ਼ਮਾਨਤ ਦੀ ਮੰਗ ਕੀਤੀ ਹੈ, ਕਿਉਂਕਿ ਸੰਭਾਵਨਾ ਹੈ ਕਿ ਜੇਕਰ ਉਹਨਾਂ ਨੂੰ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਜ਼ਮਾਨਤ ਮਿਲ ਜਾਂਦੀ ਹੈ ਤਾਂ ਪੁਲਿਸ ਉਹਨਾਂ ਨੂੰ ਇਸ ਮਾਮਲੇ ਦੇ ਵਿੱਚ ਇੱਕ ਵਾਰ ਫਿਰ ਤੋਂ ਗ੍ਰਿਫਤਾਰ ਕਰ ਸਕਦੀ ਹੈ। ਸੂਬੇ ਦੇ ਵਿੱਚ ਹੜ੍ਹਾਂ ਤੋਂ ਉੱਭਰਨ ਤੋਂ ਬਾਅਦ ਲਗਾਤਾਰ ਵਿਕਾਸ ਕੰਮ ਵੀ ਕੀਤੇ ਜਾ ਰਹੇ ਨੇ। ਪਠਾਨਕੋਟ ਦੇ ਵਿੱਚ ਕੈਬਨਿਟ ਮੰਤਰੀ ਲਾਲਚੰਦ ਕਟਾਰੂ ਚੱਕ ਦੇ ਵੱਲੋਂ ਵਿਕਾਸ ਕੰਮਾਂ ਦੀ ਸ਼ੁਰੂਆਤ ਕਰਵਾਈ ਗਈ ਹੈ। ਇਸ ਮੌਕੇ ਗੱਲਬਾਤ ਕਰਦਿਆਂ ਲਾਲਚੰਦ ਕਟਾਰੂ ਚੱਕ ਨੇ ਕਿਹਾ ਹੈ ਕਿ Punjab ਦੇ ਵਿੱਚ ਮਾਝਾ, ਮਾਲਵਾ ਤੇ ਦੁਆਬਾ ਖੇਤਰਾਂ ਦੇ ਵਿੱਚ ਹੜ੍ਹਾਂ ਨੇ ਮਾਰ ਪਾਈ ਆ, ਪਰ ਇਸ ਦੇ ਬਾਵਜੂਦ ਪੰਜਾਬੀ ਮੁੜ ਤੋਂ ਉੱਠ ਕੇ ਖੜ੍ਹੇ ਹੋਏ ਨੇ ਅਤੇ ਵਿਕਾਸ ਕੰਮ ਮੁੜ ਤੋਂ ਸਰਕਾਰ ਦੇ ਵੱਲੋਂ ਤਰਜੀਹ ਦੇ ਆਧਾਰ ਤੇ ਕੀਤੇ ਜਾ ਰਹੇ ਨੇ।
ਜਿੱਥੇ ਪਿਛਲਾ ਸਮਾਂ ਸਾਰੇ Punjab ਦਾ ਹੜ੍ਹਾਂ 'ਚ ਬੀਤਿਆ, ਸਾਡੀਆਂ ਕਾਫੀ ਵੱਡੀਆਂ ਮੁਸ਼ਕਲਾਂ 'ਚੋਂ ਪੰਜਾਬੀ ਨਿਕਲੇ ਨੇ, ਚਾਹੇ ਉਹ ਮਾਝੇ ਦਾ ਹਿੱਸਾ ਹੋਵੇ, ਮਾਲਵਾ, ਦੁਆਬਾ ਸਾਰਾ ਹੀ। ਔਰ ਹੜ੍ਹਾਂ ਨੇ ਕਾਫੀ ਵੱਡਾ ਨੁਕਸਾਨ ਵੀ ਕੀਤਾ Punjab ਦਾ, ਪਰ Punjab ਦੇ ਲੋਕਾਂ, Punjab ਦੀ ਮਿੱਟੀ 'ਚ ਬਹੁਤ ਵੱਡੀ ਤਾਕਤ ਹੈਗੀ। ਇੱਥੇ ਹਮੇਸ਼ਾ ਲੋਕ ਡਿੱਗ ਕੇ ਉੱਠਣ ਦੀ ਕਪੈਸਿਟੀ ਰੱਖਦੇ ਆ ਔਰ ਇਹ ਗੁਰੂਆਂ ਦੀ ਧਰਤੀ ਹੈ, ਕ੍ਰਾਂਤੀਕਾਰੀ ਯੋਧਿਆਂ ਦੀ ਧਰਤੀ ਹੈ। ਭਾਵੇਂ ਹੜ੍ਹਾਂ ਨੇ ਕਾਫੀ ਵੱਡਾ ਨੁਕਸਾਨ ਕੀਤਾ, ਪਰ ਫਿਰ ਵੀ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਲਗਾਤਾਰ ਜਿਹੜੇ ਵਿਕਾਸ ਦੇ ਕਾਜ ਨੇ ਉਹਨਾਂ ਦੇ ਲਈ ਖੁੱਲ੍ਹੇ ਮਨ ਨਾਲ ਫੰਡ ਦੇ ਰਹੇ ਆ। ਸੋ ਮੇਰਾ ਅੱਜ ਇੱਕ ਹੋਰ ਰੋਡ ਜਿਹੜਾ ਗੁਰਦੁਆਰਾ ਸ੍ਰੀ ਬਾੜ ਸਾਹਿਬ ਤੋਂ ਸ਼ੁਰੂ ਕਰਕੇ ਤੇ ਸੁਕਾਲਗੜ੍ਹ ਤੱਕ ਜਾਂਦਾ। ਲਗਭਗ ਢਾਈ ਕਿਲੋਮੀਟਰ ਦਾ ਇਹ ਜਿਹੜਾ ਰੋਡ ਹੈ, ਇਹ ਸੱਠ ਲੱਖ ਰੁਪਏ ਦੀ ਲਾਗਤ ਦੇ ਨਾਲ ਅੱਜ ਉਹਦੇ ਨਿਰਮਾਣ ਕਾਰਜ ਦਾ ਆਰੰਭ ਕੀਤਾ। ਸੋ ਸਮੁੱਚੇ ਪਿੰਡ ਵਾਸੀਆਂ ਨੂੰ, ਇੱਥੋਂ ਦੀ ਪੰਚਾਇਤ ਨੂੰ, ਸਾਰੇ ਲੋਕਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਸੋ।
ਰੇਲਵੇ ਨੇ Punjab ਨੂੰ ਇੱਕ ਵੱਡਾ ਤੋਹਫਾ ਦਿੱਤਾ ਹੈ। ਲੰਮੇ ਸਮੇਂ ਤੋਂ ਉਡੀਕੀ ਜਾ ਰਹੀ ਰਾਜਪੁਰਾ ਮੋਹਾਲੀ ਨਵੀਂ ਰੇਲਵੇ ਲਾਈਨ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਇਸ ਤੋਂ ਇਲਾਵਾ ਫਿਰੋਜ਼ਪੁਰ ਤੋਂ ਲੈ ਕੇ ਦਿੱਲੀ ਤੱਕ ਇੱਕ ਨਵੀਂ ਵੰਦੇ ਭਾਰਤ ਰੇਲ ਗੱਡੀ ਦਾ ਵੀ ਐਲਾਨ ਕੀਤਾ ਗਿਆ ਹੈ। ਰਾਜਪੁਰਾ ਮੋਹਾਲੀ ਨਵੀਂ ਲਾਈਨ ਅਠਾਰਾਂ ਕਿਲੋਮੀਟਰ ਲੰਬੀ ਹੈ ਤੇ ਇਸ ਤੇ ਲਗਭਗ ਚਾਰ ਸੌ ਤਰਤਾਲੀ ਕਰੋੜ ਰੁਪਏ ਦੀ ਲਾਗਤ ਆਵੇਗੀ। ਇਸ ਰੇਲਵੇ ਲਾਈਨ ਦੇ ਨਿਰਮਾਣ ਦੇ ਨਾਲ ਚੰਡੀਗੜ੍ਹ ਸਮੇਤ ਸਾਰੇ Punjab ਨੂੰ ਫਾਇਦਾ ਹੋਵੇਗਾ। ਰਾਜਪੁਰਾ ਲਾਈਨ ਦੇ ਨਾਲ ਸਰਹੰਦ, ਲੁਧਿਆਣਾ, ਜਲੰਧਰ ਹੋਰ ਰਾਜਾਂ ਦੀ ਯਾਤਰਾ ਵੀ ਆਸਾਨ ਹੋਵੇਗੀ। ਪ੍ਰੋਜੈਕਟ ਦੇ ਲਈ ਤਿੰਨ ਸਾਲਾਂ ਦੀ ਸਮਾਂ ਸੀਮਾ ਨਿਰਧਾਰਿਤ ਕੀਤੀ ਗਈ ਹੈ। ਕੇਂਦਰੀ ਮੰਤਰੀ ਅਸ਼ਵਨੀ ਵੈਸ਼ਨਵ ਨੇ ਦੱਸਿਆ ਕਿ ਰਾਜ ਸਰਕਾਰ ਵੀ ਇਸ ਪ੍ਰੋਜੈਕਟ ਦਾ ਪੂਰਾ ਸਮਰਥਨ ਕਰੇਗੀ, ਕਿਉਂਕਿ ਅਜੇ ਜ਼ਮੀਨ ਅਕਵਾਇਰ ਕੀਤੀ ਜਾਣੀ ਹੈ। ਕੇਂਦਰੀ ਮੰਤਰੀ ਅਸ਼ਵਨੀ ਵੈਸ਼ਨਵ ਨੇ ਕਿਹਾ ਕਿ ਵੰਦੇ ਭਾਰਤ ਰੇਲ ਗੱਡੀ ਫਿਰੋਜ਼ਪੁਰ ਛਾਉਣੀ ਤੋਂ ਚੱਲੇਗੀ ਅਤੇ ਬਠਿੰਡਾ, ਧੂਰੀ, ਪਟਿਆਲਾ, ਅੰਬਾਲਾ ਅੰਬਾਲਾ ਛਾਉਣੀ, ਕੁਰੂਕਸ਼ੇਤਰ ਅਤੇ ਪਾਣੀਪਤ ਤੋਂ ਹੁੰਦੇ ਹੋਏ ਦਿੱਲੀ ਪਹੁੰਚੇਗੀ। ਇਸ ਚਾਰ ਸੌ ਛਿਆਸੀ ਕਿਲੋਮੀਟਰ ਦੀ ਯਾਤਰਾ ਦੇ ਵਿੱਚ ਛੇ ਘੰਟੇ ਚਾਲੀ ਮਿੰਟ ਲੱਗਣਗੇ। ਇਹ ਟ੍ਰੇਨ ਬੁੱਧਵਾਰ ਨੂੰ ਛੱਡ ਕੇ ਹਫ਼ਤੇ ਦੇ ਵਿੱਚ ਛੇ ਦਿਨ ਚੱਲਿਆ ਕਰੇਗੀ।
ਦੇਖੋ, ਸਭ ਸੇ ਪਹਿਲੇ ਮੇਰੇ ਲਈ ਸਭ ਤੋਂ ਅਹਿਮ ਚੀਜ਼ ਹੈ ਵੀ Punjab ਤੇ ਪੰਜਾਬੀਆਂ ਤੇ ਮੂੰਹ ਤੇ ਖੁਸ਼ੀ ਆਉਣੀ ਚਾਹੀਦੀ ਹੈ, ਮੁਸਕਾਨ ਆਉਣੀ ਚਾਹੀਦੀ ਹੈ। ਇਹ ਇਸੇ ਕਰਕੇ ਇਹ ਦਫ਼ਤਰ, ਇਹ ਕੁਰਸੀਆਂ ਤਦੀ ਚੰਗੀਆਂ ਲੱਗਦੀਆਂ ਜੇ ਤੁਸੀਂ ਕੁਛ ਜਿਸ ਚੀਜ਼ ਲਈ ਆਏ ਹੋ ਉਹਦਾ ਮੁੱਲ ਮੋੜਦੇ ਹੋ। ਜੇ ਤੁਸੀਂ ਬਹਿ ਕੇ ਆਪਣੇ ਘਰ ਭਰਦੇ ਹੋ, ਆਪਣੇ ਕੰਮ ਕਰਦੇ ਹੋ, ਮੈਂ ਸਮਝਦਾ ਉਹਦਾ ਕੋਈ ਲਾਭ ਨਹੀਂ। ਇਹੀ ਅੱਜ ਮੈਂ ਯਾਦ ਕਰ ਰਿਹਾ ਸੀ ਸਵੇਰੇ ਜਦੋਂ ਆਪਣੇ ਦਾਦਾ ਜੀ ਨੂੰ, ਸਰਦਾਰ ਬੇਅੰਤ ਸਿੰਘ ਜੀ ਨੂੰ, ਉਹੀ ਗੁੜ੍ਹਤੀ ਆ। ਤੇ ਇਸੇ ਕਰਕੇ ਮੈਂ ਥੋੜ੍ਹੀ ਜਿਹੀ, ਬਹੁਤ ਸਤਿਕਾਰਯੋਗ ਮੀਡੀਆ ਬੈਠਾ ਹੈ, ਦੇਖੋ ਇਹਦੀ ਪਹਿਲੀ ਡਿਮਾਂਡ ਜਿਹੜੀ ਉੱਨੀ ਸੌ ਸੱਠ ਤੋਂ ਸ਼ੁਰੂ ਹੋ ਗਈ ਸੀ ਜਾਂ ਉਦੋਂ ਬਾਅਦ ਪਹਿਲਾਂ, ਕਿਉਂਕਿ ਮੈਂ ਪਹਿਲਾਂ ਵੀ ਜਿਵੇਂ ਦੱਸਦੇ ਕਿਹਾ ਵੀ ਪਹਿਲਾਂ ਪੈਪਸੂ ਸੂਬਾ ਸੀ ਤੇ ਪੈਪਸੂ ਦੀ ਰਾਜਧਾਨੀ ਉਹ ਪਟਿਆਲਾ ਤੱਕ ਜਿਹੜੀ ਗੱਲਬਾਤ ਸੀਗੀ ਉੱਥੇ ਤੱਕ ਹੋਈ। ਉਦੋਂ ਬਾਅਦ Punjab ਹਰਿਆਣਾ ਬਣ ਗਿਆ, ਹਿਮਾਚਲ ਬਣ ਗਿਆ ਤੇ ਉਹ ਕੈਪੀਟਲ ਆ ਜਿਹੜੀ ਆਪਣੀ ਚੰਡੀਗੜ੍ਹ ਬਣ ਗਈ। ਬੜੇ ਰੌਲੇ ਚੰਡੀਗੜ੍ਹ ਦੇ, ਅਲੱਗ-ਅਲੱਗ ਗੱਲਾਂ ਟਾਈਮ ਟੂ ਟਾਈਮ ਹੁੰਦੀਆਂ ਰਹੀਆਂ। ਉਸੇ ਕਰਕੇ Punjab 'ਚ ਮਾੜਾ ਦੌਰ ਵੀ ਆਇਆ, ਉਹਨੂੰ ਵੀ ਠੀਕ ਕੀਤਾ। ਪਰ ਅੱਜ ਆ ਮੇਅਰ ਪਾਰਲੀਮੈਂਟ ਦਾ ਰਿਕਾਰਡ ਕੱਢ ਰਿਹਾ ਸੀ, ਮਾਰਚ ਬਾਰਾਂ ਨੂੰ ਸਭ ਤੋਂ ਪਹਿਲਾਂ ਉਹਦੇ ਵਿੱਚ ਰਿਕਾਰਡ ਪਾਰਲੀਮੈਂਟ ਦੇ ਵਿੱਚ ਪ੍ਰੋਫੈਸਰ ਨਰਾਇਣ ਚੰਦ ਪ੍ਰਾਸ਼ਰ ਜੀ, ਇਹ ਮੈਂਬਰ ਪਾਰਲੀਮੈਂਟ ਸੀ, ਤੇ ਤੇਈ ਮਾਰਚ ਫਿਰ ਰੰਗਨੰਦਰ ਭਾਟੀਆ ਜੀ। ਮਤਲਬ ਐ ਮੈਂ ਤੁਹਾਨੂੰ ਸਾਰੀ ਇਹ ਕਾਪੀ ਦਊਂਗਾ। ਬਾਂਸਲ ਜੀ ਨੇ ਕਈ ਵਾਰ ਗੱਲ ਕੀਤੀ, ਸੰਤ ਰਾਮ ਸਿੰਗਲਾ ਜੀ ਨੇ, ਸੰਤ ਕੁਮਾਰ ਸਿੰਗਲਾ ਜੀ ਨੇ ਕੀਤੀ, ਅਮਰਾਓ ਸਿੰਘ ਜੀ ਨੇ ਕੀਤੀ, ਰਾਮ ਨਾਇਕ ਜੀ, ਹਰੀ ਚੰਦ ਜੀ, ਇਹ ਲਿਸਟ ਆ ਵੀ ਸੀ ਕੇ ਜਾਫਰ ਸ਼ਰੀਫ ਜਦੋਂ ਮੰਤਰੀ ਸੀ, ਰਾਮ ਵਿਲਾਸ ਪਾਸਵਾਨ ਜੀ ਸੀ, ਉਹਦੇ ਬਾਅਦ ਸਤਪਾਲ ਜੈਨ ਸਾਹਿਬ ਨੇ ਗੱਲ ਕੀਤੀ, ਫਿਰ ਸਾਡੇ ਪਰਮਜੀਤ ਕੌਰ ਗੁਲਸ਼ਨ ਜਿਹੜੇ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਸੀ ਉਹਨਾਂ ਨੇ ਕੀਤੀ। ਇਸੇ ਤਰੀਕੇ ਨਾਲ ਸਾਰੀਆਂ ਗੱਲਾਂ ਤਕਰੀਬਨ ਜਿਹੜੀਆਂ ਏ ਬੜੀ ਜ਼ੋਰ ਨਾਲ ਪ੍ਰਨੀਤ ਕੌਰ ਜੀ ਨੇ ਜਿਹੜੇ ਪਟਿਆਲਾ ਤੋਂ ਮੈਂਬਰ ਪਾਰਲੀਮੈਂਟ ਨੇ ਉਹ ਗੱਲ ਕਰਦੇ ਰਹੇ, ਸਾਡੇ ਸਾਹਨੀ ਸਾਹਿਬ ਨੇ ਬਹੁਤ ਵਾਰ ਗੱਲ ਕੀਤੀ, ਸਾਡੇ ਫਿਰੋਜ਼ਪੁਰ ਤੋਂ ਮੈਂਬਰ ਪਾਰਲੀਮੈਂਟ ਰਾਜ ਸਭਾ ਸੀ ਕਟਾਰੀਆ ਸਾਹਿਬ, ਰਾਜ ਸਭਾ ਦੀ ਜੇ ਮੈਂ ਗੱਲ ਕਰਾਂ, ਦਰਦ ਸਾਹਿਬ ਸੀ ਉਹਨਾਂ ਨੇ ਗੱਲ ਕੀਤੀ, ਤੇ ਆਨੰਦ ਸਾਹਿਬ ਸਭ ਤੋਂ ਪਹਿਲਾਂ ਆਨੰਦ ਸਾਹਿਬ ਸਾਡੇ ਪੂਰਾ ਨਾਂ ਉਹਨਾਂ ਦਾ ਆਨੰਦ ਸਾਹਿਬ ਦਾ ਮੈਂ ਹੁਣੇ ਦੇਖ ਰਿਹਾ ਸੀ ਇਸ ਵਿੱਚ, ਉਹਨਾਂ ਨੇ ਵੀ ਜਿਹੜੀ ਆ ਇਹ ਪਹਿਲੀ ਵਾਰ ਜਦੋਂ ਰਾਜ ਸਭਾ 'ਚ ਉਹਨਾਂ ਨੇ ਗੱਲ ਚੱਕੀ ਤੇ ਮੈਂ ਹੈਰਾਨ ਹੋ ਗਿਆ ਵੀ ਇੰਨਾ ਚਿਰ ਆ ਜਿਹੜਾ ਉਹ ਇਸੇ ਤਰੀਕੇ ਨਾਲ ਜਿਹੜਾ ਇਹ ਕੰਮ ਚੱਲੀ ਗਿਆ, ਇਸੇ ਤਰੀਕੇ ਨਾਲ ਕੰਮ ਚੱਲੀ ਗਿਆ। ਮੈਂ
ਤੇ ਉਧਰ BJP ਦਫ਼ਤਰ ਪਟਿਆਲਾ ਦੇ ਵਿੱਚ BJP Punjab ਦੇ ਜਨਰਲ ਸਕੱਤਰ ਅਨਿਲ ਸਰੀਨ ਦੇ ਵੱਲੋਂ, ਇਸ ਦੇ ਨਾਲ ਹੀ ਮਹਿਲਾ ਮੋਰਚਾ ਦੀ ਪ੍ਰਧਾਨ ਸ਼੍ਰੀਮਤੀ ਜੈਇੰਦਰ ਕੌਰ ਦੇ ਵੱਲੋਂ ਸਾਂਝੇ ਤੌਰ ਤੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਅਨਿਲ ਸਰੀਨ ਨੇ ਹਾਲ ਹੀ ਦੇ ਵਿੱਚ ਜੀਐਸਟੀ ਦਰਾਂ ਦੇ ਵਿੱਚ ਕੀਤੀ ਕਟੌਤੀ ਨੂੰ ਇੱਕ ਉਦਾ ਇਤਿਹਾਸਿਕ ਸੁਧਾਰ ਦੱਸਿਆ। ਉਹਨਾਂ ਕਿਹਾ ਕਿ ਮਾਣਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਦਿੱਤੀ ਗਈ ਇਹ ਦੀਵਾਲੀ ਦਾ ਇੱਕ ਖਾਸ ਬੰਪਰ ਪੇਸ਼ਕਸ਼ ਹੈ। ਉਹਨਾਂ ਕਿਹਾ ਕਿ ਰੋਜ਼ਾਨਾ ਵਰਤੋਂ ਦੀਆਂ ਕਈ ਵਸਤੂਆਂ ਦੇ ਵਿੱਚ, ਜਿਵੇਂ ਕਿ ਕਾਸਮੈਟਿਕ, ਡੇਅਰੀ ਉਤਪਾਦ, ਬਰਤਨ ਅਤੇ ਬੇਬੀ ਉਤਪਾਦਾਂ ਦੇ ਵਿੱਚ ਟੈਕਸ ਬਾਰਾਂ ਪਰਸੈਂਟ ਤੋਂ ਘਟਾ ਕੇ ਪੰਜ ਪਰਸੈਂਟ ਕਰ ਦਿੱਤਾ ਗਿਆ। ਇਸ ਦੇ ਨਾਲ ਹੀ ਉਹਨਾਂ ਇਹ ਵੀ ਦੱਸਿਆ ਕਿ ਸਿਹਤ ਬੀਮੇ, ਜਿਸ ਤੇ ਪਹਿਲਾਂ ਅਠਾਰਾਂ ਪਰਸੈਂਟ ਟੈਕਸ ਲੱਗਦਾ ਸੀ, ਹੁਣ ਜ਼ੀਰੋ ਪਰਸੈਂਟ ਜੀਐਸਟੀ ਦੇ ਨਾਲ ਇਸ ਨੂੰ ਪੂਰੇ ਤਰ੍ਹਾਂ ਦੇ ਨਾਲ ਟੈਕਸ ਮੁਕਤ ਕਰ ਦਿੱਤਾ ਗਿਆ।
ਜਦੋਂ ਅਸੀਂ ਸੱਤਾ ਪ੍ਰਾਪਤ ਕੀਤੀ ਸੀ ਦੋ ਹਜ਼ਾਰ ਚੌਦਾਂ ਦੇ ਵਿੱਚ, ਦੇਸ਼ ਗਿਆਰ੍ਹਵੇਂ ਪਾਇਦਾਨ ਤੇ ਸੀਗਾ ਇਕਨੋਮਿਕ। ਅੱਜ ਵਿਸ਼ਵ ਦੀ ਚੌਥੀ ਅਰਥ ਵਿਵਸਥਾ ਭਾਰਤ ਜਿਹੜਾ ਹੈ ਬਣ ਚੁੱਕਾ ਹੈ। ਇਹਦਾ ਸ਼੍ਰੇਅ ਸਿੱਧੇ ਤੌਰ ਦੇ ਉੱਤੇ ਪ੍ਰਧਾਨ ਮੰਤਰੀ ਜੀ ਔਰ ਉਹਨਾਂ ਦੇ ਵਿਜ਼ਨ ਨੂੰ ਜਾਂਦਾ ਹੈ, ਜਿਨ੍ਹਾਂ ਨੇ ਸਟੈਪ ਬਾਈ ਸਟੈਪ ਕਦਮ ਚੱਕਦੇ ਹੋਏ ਪਹਿਲਾਂ ਅਸੀਂ ਪੰਜਵੇਂ ਤੇ ਆਏ, ਅੱਜ ਅਸੀਂ ਚੌਥੇ ਤੇ ਹਾਂ ਔਰ ਹੋ ਸਕਦਾ ਕਿ ਅਗਲੇ ਸਾਲ ਅਸੀਂ ਤੀਸਰੇ ਪਾਇਦਾਨ ਤੇ ਪਹੁੰਚ ਜਾਈਏ। ਅੱਜ ਭਾਰਤ ਇੱਕ ਵਿਸ਼ਵ ਸ਼ਕਤੀ ਵੱਲ ਵੱਧ ਰਿਹਾ ਹੈ। ਅਸੀਂ ਇੱਕ ਆਤਮ ਨਿਰਭਰ ਭਾਰਤ ਬਣਾਉਣਾ ਚਾਹੁੰਦੇ ਹਾਂ ਔਰ ਤੁਸੀਂ ਸਾਰਿਆਂ ਨੇ ਦੇਖਿਆ ਜਿਵੇਂ ਆਪਰੇਸ਼ਨ ਸੰਦੂਰ ਹੋਇਆ, ਅਸੀਂ ਆਪਣੇ ਦੇਸ਼ ਦੇ ਬਣਾਏ ਹਥਿਆਰਾਂ ਨੂੰ ਵਰਤਿਆ। ਜਦੋਂ ਤੁਸੀਂ ਕਿਸੇ ਦੂਸਰੇ ਦੇਸ਼ ਤੋਂ ਹਥਿਆਰ ਮੰਗਾਉਂਦੇ ਹੋ, ਉਹਦੀ ਸਪੈਸੀਫਿਕੇਸ਼ਨਸ ਜਿਹੜੀਆਂ ਹੈਗੀਆਂ ਨੇ, ਕਾਫੀ ਹੱਦ ਤੱਕ ਜਿਹੜੀਆਂ ਹੁੰਦੀਆਂ ਨੇ, ਉਹ ਪਬਲਿਕ ਡੋਮੇਨ 'ਚ ਹੁੰਦੀਆਂ ਨੇ। ਸਪੋਜ਼ ਅਸੀਂ ਰੂਸ ਕੋਲੋਂ, ਅਮਰੀਕਾ ਕੋਲੋਂ ਜਾਂ ਫਰਾਂਸ ਕੋਲੋਂ ਕੋਈ ਹਥਿਆਰ ਖਰੀਦਦੇ ਹਾਂ, ਤਾਂ ਦੂਜੇ ਦੇਸ਼ਾਂ ਨੂੰ ਪਤਾ ਹੁੰਦਾ ਕਿ ਇਹਦੇ ਇਹਦੀ ਕੀ ਮਾਰਕ ਹੈਗੀ ਹੈ, ਕਿੰਨਾ ਕੁ ਹੈਗਾ। ਠੀਕ ਹੈ, ਉਹ 'ਚ ਇੰਪਰੂਵਮੈਂਟਸ ਕੁਝ ਕਰਾਉਂਦੇ ਅਸੀਂ ਆਪਣੇ ਲੈਵਲ ਦੇ ਉੱਤੇ, ਲੇਕਿਨ ਬਾਈ ਐਂਡ ਲਾਰਜ ਜਿਹੜਾ ਹੈਗਾ ਉਹਦਾ ਹੁੰਦਾ ਹੈ। ਲੇਕਿਨ ਅਸੀਂ ਸਾਰੇ ਜਿਹੜੇ ਆਪਣੇ ਹਥਿਆਰ ਆਪਣੇ ਦੇਸ਼ 'ਚ ਜਦੋਂ ਬਣਾਉਣ ਲੱਗ ਪਏ, ਤੇ ਦੂਜੇ ਦੇਸ਼ਾਂ ਨੂੰ ਇਹ ਵੀ ਨਹੀਂ ਪਤਾ ਲੱਗਿਆ ਕਿ ਹਿੰਦੁਸਤਾਨ ਕੋਲ ਹੈਗਾ ਕੀ ਹੈ। ਔਰ ਇਹੀ ਕਾਰਨ ਹੈ ਕਿ ਪਾਕਿਸਤਾਨ ਨੇ ਇੱਕ ਹਜ਼ਾਰ ਡਰੋਨ ਔਰ ਮਿਜ਼ਾਈਲ ਇੱਕੋ ਰਾਤ ਦੇ ਦਾਗੇ, ਲੇਕਿਨ ਸਾਡੇ ਸਾਇੰਸਦਾਨਾਂ ਵੱਲੋਂ, ਸਾਡੀ ਫੈਕਟ ਜਿਹੜੀਆਂ ਆਰਡੀਨੈਂਸ ਫੈਕਟਰੀਜ਼ ਹੈਗੀਆਂ ਨੇ, ਉਹਨੇ ਇਹੋ ਜਿਹੇ ਉਪਕਰਨ ਤਿਆਰ ਕੀਤੇ ਕਿ ਇੱਕ ਵੀ ਡਰੋਨ ਔਰ ਇੱਕ ਵੀ ਪਾਕਿਸਤਾਨ ਦੀ ਮਿਜ਼ਾਈਲ ਹਿੰਦੁਸਤਾਨ ਦੀ ਧਰਤੀ ਤੇ ਸਾਬਤ ਥੱਲੇ ਨਹੀਂ ਆ ਪਾਈ। ਇੱਕ ਬਹੁਤ ਵੱਡੀ ਚੀਜ਼ ਹੈ, ਇੱਕ ਹਜ਼ਾਰ ਡਰੋਨ ਨੂੰ ਔਰ ਮਿਜ਼ਾਈਲਸ ਨੂੰ ਤੁਸੀਂ ਅਸਮਾਨ ਦੇ ਵਿੱਚ ਖਤਮ ਕਰ ਦਿਓ, ਉਹ ਵੀ ਇੱਕੋ ਰਾਤ ਦੇ ਵਿੱਚ। ਔਰ ਇਹ ਤਾਂ ਹੀ ਹੋ ਪਾਇਆ ਜਦੋਂ ਹਿੰਦੁਸਤਾਨ ਜਿਹੜਾ ਹੈਗਾ, ਸਾਡਾ ਭਾਰਤ ਜਿਹੜਾ ਹੈਗਾ, ਆਤਮ ਨਿਰਭਰ ਬਣ ਪਾਇਆ ਇਹਨਾਂ ਚੀਜ਼ਾਂ 'ਚ। ਹਜੇ ਬਹੁਤ ਕੁਝ ਕਰਨਾ ਰਹਿੰਦਾ, ਉਸ ਦੇ ਵਾਸਤੇ ਸਾਨੂੰ ਸਹਿਯੋਗ ਕਰਨ ਦੀ ਲੋੜ ਹੈ। ਅੱਜ ਜਿਹੜੇ ਘੁੜਕੀਆਂ ਵੱਟਦੇ ਨੇ ਅਮਰੀਕਾ ਵਰਗੇ, ਮੈਂ ਟੈਰਿਫ ਲਗਾ ਦਾਂਗਾ, ਮੈਂ ਇਹ ਕਰ ਦਿਆਂਗਾ, ਹਿੰਦੁਸਤਾਨ ਇੱਕ ਐਸਾ ਦੇਸ਼ ਹੈ ਜਿਹੜਾ ਆਪਣਾ ਪ੍ਰੋਡਕਟ ਬਣਾ ਵੀ ਸਕਦਾ ਔਰ ਆਪਣਾ ਪ੍ਰੋਡਕਟ ਖਪਤ ਵੀ ਕਰ ਸਕਦਾ। ਸਾਡੀ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਹੈ, ਇਹ ਸਾਡਾ ਐਸੈਟ ਹੈ। ਤਾਂ ਹੀ ਵਿਦੇਸ਼ੀ ਦੇਸ਼ ਜਿਹੜੇ ਹੈਗੇ ਨੇ, ਚਾਹੁੰਦੇ ਨੇ ਕਿ ਹਿੰਦੁਸਤਾਨ ਦਾ ਬਾਜ਼ਾਰ ਖੋਲ੍ਹਿਆ ਜਾਵੇ ਔਰ ਅਸੀਂ ਇੱਥੇ ਆਪਣਾ ਮਾਲ ਡੰਪ ਕਰ ਸਕੀਏ। ਲੇਕਿਨ ਪ੍ਰਧਾਨ ਮੰਤਰੀ ਜੀ ਦਾ ਕਿ ਅਸੀਂ ਆਪਣੇ ਦੇਸ਼ ਨੂੰ ਆਤਮ ਨਿਰਭਰ ਬਣਾਉਣਾ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਵੱਲੋਂ ਹਾਲ ਹੀ ਦੇ ਵਿੱਚ ਸ਼ੰਭੂ ਤੇ ਖਨੌਰੀ ਮੋਰਚੇ ਬਾਰੇ ਦਿੱਤੇ ਗਏ ਬਿਆਨਾਂ ਨੂੰ ਲੈ ਕੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਅਹਿਮ ਬਿਆਨ ਸਾਹਮਣੇ ਆਇਆ। ਜਗਜੀਤ ਸਿੰਘ ਡੱਲੇਵਾਲ ਨੇ ਉਗਰਾਹਾਂ ਦੇ ਬਿਆਨ ਨੂੰ ਲੈ ਕੇ ਜਿੱਥੇ ਆਪਣੀ ਅਸਹਿਮਤੀ ਜਤਾਈ ਹੈ, ਉੱਥੇ ਹੀ ਉਗਰਾਹਾਂ ਦੇ ਬਿਆਨਾਂ ਦੇ ਉੱਤੇ ਵੱਡੇ ਸਵਾਲ ਵੀ ਖੜੇ ਕੀਤੇ ਨੇ।
ਮੈਂ ਪੁੱਛਣਾ ਚਾਹੁੰਦਾ ਹਾਂ ਉਗਰਾਹਾਂ ਸਾਹਿਬ ਨੂੰ ਕਿ ਹੁਣ ਲੋਕ ਇਹਦਾ ਫੈਸਲਾ ਕਰਨ ਇਸ ਗੱਲ ਦਾ, ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ ਹੈ ਕਿ ਅਸੀਂ ਸਰਕਾਰ ਨਾਲ ਸਹਿਮਤੀ ਨਾਲ ਲੜੇ ਆ ਜਾਂ ਫਿਰ ਇਹ ਸਰਕਾਰ ਨਾਲ ਸਹਿਮਤੀ ਦੇ ਦਾ, ਦਾ ਪ੍ਰਗਟਾਵਾ ਕਰ ਰਹੇ ਨੇ। ਅਸੀਂ ਮੋਰਚਾ ਲੜ ਰਹੇ ਹਾਂ। ਚੱਲਦੇ ਮੋਰਚੇ ਦੇ ਦੌਰਾਨ ਜਦੋਂ ਦੋਨੋਂ ਫੋਰਮ ਆਪਣੀ ਆਪਣੀ ਥਾਂ ਤੇ ਲੜ ਰਹੇ ਨੇ, ਉਸ ਚੱਲ ਰਹੇ ਮੋਰਚੇ ਦੇ ਦੌਰਾਨ ਉਗਰਾਹਾਂ ਸਾਹਿਬ ਨੇ ਕਈ ਵਾਰ ਜਦੋਂ ਸਰਕਾਰ ਗੱਲਬਾਤ ਦੇ ਟੇਬਲ ਤੇ ਆਉਣ ਦੀ ਗੱਲ ਕਰਦੀ ਸੀ, ਉਸੇ ਵੇਲੇ ਉਗਰਾਹਾਂ ਸਾਹਿਬ ਦੀ ਵੀਡੀਓ ਆ ਜਾਂਦੀ ਸੀ, ਗੱਲ ਬਹੁਤ ਵੱਡੀ ਹੈ ਜੀ, ਸਰਕਾਰ ਐ ਮੰਨਣੀ ਨਹੀਂ, ਇਹ ਥੋੜੇ ਨੇ।
ਪਰ ਇੱਕ ਗੱਲ ਦਾ ਭੁਲੇਖਾ ਉਸ ਵੇਲੇ ਨਿਕਲ ਜਾਣਾ ਚਾਹੀਦਾ ਸੀ ਇਹਦਾ ਕਿ ਜਦੋਂ ਥੋੜਿਆਂ ਨੇ ਵੀ ਉਸ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਰਕਾਰ ਨੂੰ ਮੁੜ ਦੁਬਾਰਾ ਗੱਲਬਾਤ ਦੇ ਟੇਬਲ ਤੇ ਲੈ ਕੇ ਆਂਦਾ। ਮੈਂ ਅਗਲੀ ਗੱਲ ਕਹਿਣੀ ਚਾਹਣਾ ਕਿ ਬਈ ਤੁਸੀਂ ਲੋਕੋ ਸੋਚ ਕੇ ਦੱਸਿਓ, ਆਪਾਂ ਸਰਕਾਰ ਦੇ ਉੱਤੇ ਵੱਡਾ ਪ੍ਰੈਸ਼ਰ ਬਣਾਉਣ ਦੇ ਲਈ ਚਾਰ ਜਨਵਰੀ ਦਾ ਪ੍ਰੋਗਰਾਮ ਰੱਖਿਆ। ਆਪਣੇ ਚਾਰ ਜਨਵਰੀ ਦੇ ਖਨੌਰੀ ਪ੍ਰੋਗਰਾਮ, ਜਿਹਦੇ ਵਿੱਚ ਡੇਢ ਤੋਂ ਪੌਣੇ ਦੋ ਲੱਖ, ਦੋ ਲੱਖ ਕਿਸਾਨਾਂ ਨੇ, ਮਜ਼ਦੂਰਾਂ ਨੇ, ਹੋਰ ਪੰਜਾਬੀਆਂ ਨੇ, ਉਹਦੇ ਵਿੱਚ ਹਰਿਆਣੇ ਦੇ ਲੋਕਾਂ ਨੇ, ਰਾਜਸਥਾਨ, ਯੂਪੀ, ਮੱਧ ਪ੍ਰਦੇਸ਼ ਤੱਕ ਦੇ ਕਿਸਾਨਾਂ ਨੇ ਉਹਦੇ ਸ਼ਮੂਲੀਅਤ ਕੀਤੀ ਆ। ਤੇ ਮੈਂ ਪੁੱਛਣਾ ਚਾਹੁੰਦਾ ਸਾਡੇ ਇਸ ਵੀਰ ਨੂੰ ਬਈ ਫਿਰ ਸਾਡੇ ਉਹ ਚਾਰ ਵਾਲੇ ਪ੍ਰੋਗਰਾਮ ਦੇ ਪੈਨ ਬਰਾਬਰ ਉਸੇ ਦਿਨ ਟੋਹਾਣੇ ਜਿਹੜਾ ਪ੍ਰੋਗਰਾਮ ਰੱਖਿਆ, ਉਹ ਕਾਹਦੇ ਲਈ ਰੱਖਿਆ ਸੀ? ਕੀ ਮਤਲਬ ਸੀ ਉਹਦਾ?
Punjab ਦੇ ਰਾਜਪਾਲ ਤੇ ਕੇਂਦਰ ਸ਼ਾਸਿਤ ਪ੍ਰਦੇਸ਼ ਚੰਡੀਗੜ੍ਹ ਦੇ ਪ੍ਰਸ਼ਾਸਕ ਗੁਲਾਬ ਚੰਦ ਕਟਾਰੀਆ ਦੇ ਵੱਲੋਂ ਨਵੀਂ ਦਿੱਲੀ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਆਪਣੀ ਇਸ ਮੁਲਾਕਾਤ ਦੇ ਵਿੱਚ ਉਹਨਾਂ Punjab ਤੇ ਚੰਡੀਗੜ੍ਹ ਦੇ ਮੌਜੂਦਾ ਹਾਲਾਤਾਂ ਨੂੰ ਲੈ ਕੇ ਪ੍ਰਧਾਨ ਮੰਤਰੀ ਦੇ ਨਾਲ ਗੱਲਬਾਤ ਕੀਤੀ ਹੈ ਤੇ ਹੜ੍ਹਾਂ ਤੋਂ ਬਾਅਦ ਹੋਏ ਵਿਨਾਸ਼ਕਾਰੀ ਤਬਾਹੀ ਦੇ ਵਿੱਚ ਇਸ ਦੇ ਨਾਲ ਨਜਿੱਠਣ ਦੇ ਲਈ ਚੁੱਕੇ ਜਾ ਰਹੇ ਕਦਮਾਂ ਬਾਰੇ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਗੁਲਾਬ ਚੰਦ ਕਟਾਰੀਆ ਨੇ ਪਾਕਿਸਤਾਨ ਦੇ ਨਾਲ ਲੱਗਦੀ ਅੰਤਰਰਾਸ਼ਟਰੀ ਸਰਹੱਦ ਦੀ ਸੁਰੱਖਿਆ, ਵਿਕਾਸ ਸੰਬੰਧੀ ਚਿੰਤਾਵਾਂ ਤੇ ਵੀ ਵਿਚਾਰ ਚਰਚਾ ਪ੍ਰਧਾਨ ਮੰਤਰੀ ਨਾਲ ਕੀਤੀ ਹੈ। ਉਹਨਾਂ ਨੇ ਕੇਂਦਰ ਸਰਕਾਰ ਨੂੰ ਇਹਨਾਂ ਸੰਵੇਦਨਸ਼ੀਲ ਖੇਤਰਾਂ ਦੇ ਵਿੱਚ ਇਕਾਈਆਂ ਸਥਾਪਿਤ ਕਰਨ ਦੇ ਲਈ ਉਦਯੋਗਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਜ਼ੋਰ ਦਿੱਤਾ ਹੈ। ਇਸ ਦੇ ਨਾਲ ਨਾਲ ਨੌਜਵਾਨਾਂ ਲਈ ਰੁਜ਼ਗਾਰ ਦੇ ਮੌਕੇ ਪੈਦਾ ਕਰਨ ਦੀ ਗੱਲਬਾਤ ਵੀ ਉਹਨਾਂ ਵੱਲੋਂ ਪ੍ਰਧਾਨ ਮੰਤਰੀ ਦੇ ਨਾਲ ਕੀਤੀ ਗਈ ਹੈ ਤੇ ਨਾਲ ਦੀ ਨਾਲ ਉਹਨਾਂ ਨੇ ਐਂਟੀ ਡਰੋਨ ਸਿਸਟਮ ਅਤੇ ਹਾਈ ਡੈਫੀਨੇਸ਼ਨ ਕੈਮਰੇ ਲਗਾ ਕੇ ਅੰਤਰਰਾਸ਼ਟਰੀ ਸਰਹੱਦਾਂ ਤੇ ਚੌਕਸੀ ਨੂੰ ਮਜ਼ਬੂਤ ਬਣਾਉਣ ਦੀ ਮਹੱਤਤਾ ਵੀ ਤੇ ਵੀ ਇਸ ਮੀਟਿੰਗ ਦੇ ਵਿੱਚ ਜ਼ੋਰ ਦਿੱਤਾ ਹੈ। ਇਸ ਦੇ ਨਾਲ ਨਾਲ ਉਹਨਾਂ ਸਿੱਖਿਆ ਦੇ ਮੋਰਚੇ ਤੇ ਪ੍ਰਧਾਨ ਮੰਤਰੀ ਨੂੰ Punjab ਤੇ ਚੰਡੀਗੜ੍ਹ ਦੇ ਵਿੱਚ ਨਵੀਂ ਸਿੱਖਿਆ ਨੀਤੀ ਲਾਗੂ ਕਰਨ ਬਾਰੇ ਵੀ ਜਾਣਕਾਰੀ ਦਿੱਤੀ ਹੈ। ਉਹਨਾਂ ਦੱਸਿਆ ਕਿ ਸੰਸਥਾਵਾਂ ਨੂੰ ਐਨ ਏ ਏ ਸੀ ਦੇ ਨਾਲ ਮਾਨਤਾ ਦੇ ਕੇ ਉੱਚ ਸਿੱਖਿਆ ਦੀ ਗੁਣਵੱਤਾ ਦੇ ਵਿੱਚ ਸੁਧਾਰ ਕਰਨ ਦੇ ਯਤਨ ਵੀ ਕੀਤੇ ਜਾ ਰਹੇ ਨੇ। ਉਹਨਾਂ ਨੇ ਰਾਜਾਂ ਦੇ ਵਿੱਚ ਚੱਲ ਰਹੇ ਨਸ਼ਾ ਜਾਗਰੂਕਤਾ ਮੁਹਿੰਮਾਂ ਬਾਰੇ ਵੀ ਪ੍ਰਧਾਨ ਮੰਤਰੀ ਨੂੰ ਜਾਣਕਾਰੀ ਦਿੱਤੀ ਹੈ। ਤੇ ਹੁਣ ਜਾਂਦੇ ਜਾਂਦੇ Punjab ਦੇ ਮੌਸਮ ਤੇ ਪਾਉਂਦੇ ਆ ਇੱਕ ਨਜ਼ਰ। ਸੂਬੇ ਦੇ ਵਿੱਚ ਮੌਨਸੂਨ ਵਿਦਾ ਹੋ ਚੁੱਕਾ ਹੈ। ਪੰਜ ਦਿਨ ਇੱਕ ਹੀ ਥਾਂ ਰੁਕਣ ਤੋਂ ਬਾਅਦ ਇਹ ਸੋਮਵਾਰ ਨੂੰ ਸੂਬੇ ਦੇ ਵਿੱਚੋਂ ਸਮਾਪਤ ਹੋ ਗਿਆ ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ Punjab ਦੇ ਵਿੱਚੋਂ ਮਾਨਸੂਨ ਪੂਰੀ ਤਰ੍ਹਾਂ ਦੇ ਨਾਲ ਅਲਵਿਦਾ ਕਹਿ ਚੁੱਕਾ ਹੈ। ਇਸ ਦੇ ਨਾਲ ਨਾਲ ਸਾਲ ਦੇ ਵਿੱਚ ਆਮ ਨਾਲੋਂ ਅੜਤਾਲੀ ਪਰਸੈਂਟ ਵੱਧ ਬਰਸਾਤ ਇਸ ਸਾਲ ਦਰਜ ਕੀਤੀ ਗਈ ਹੈ। ਇਸ ਮੀਂਹ ਤੋਂ ਬਾਅਦ ਹੁਣ ਸੂਬੇ ਦੇ ਵਿੱਚ ਤਾਪਮਾਨ ਦੇ ਵਿੱਚ ਲਗਾਤਾਰ ਵਾਧਾ ਦੇਖਣ ਨੂੰ ਮਿਲ ਰਿਹਾ ਹੈ। ਬਰਸਾਤ ਦਾ ਸੀਜ਼ਨ ਖਤਮ ਹੋਣ ਤੋਂ ਬਾਅਦ ਸੂਬੇ ਦੇ ਵਿੱਚ ਇੱਕ ਵਾਰ ਫਿਰ ਤੋਂ ਕੜਕਵੀਂ ਧੁੱਪ ਜਿਹੜੀ ਉਹ ਦੇਖਣ ਨੂੰ ਮਿਲ ਰਹੀ ਹੈ। ਕਈ ਜਗ੍ਹਾ ਤੇ ਤਾਪਮਾਨ ਪੈਂਤੀ ਡਿਗਰੀ ਤੱਕ ਰਿਕਾਰਡ ਕੀਤਾ ਗਿਆ ਹੈ।
ਤੇ ਸੂਬੇ ਦੇ ਵਿੱਚ ਇੱਕ ਜੂਨ ਤੋਂ ਲੈ ਕੇ ਹੁਣ ਤੱਕ ਛੇ ਸੌ ਇੱਕੀ ਮਿਲੀਮੀਟਰ ਬਰਸਾਤ ਦਰਜ ਕੀਤੀ ਗਈ ਹੈ, ਜੋ ਕਿ ਆਮ ਬਰਸਾਤ ਤੋਂ ਆਮ ਬਰਸਾਤ ਜੋ ਕਿ ਚਾਰ ਸੌ ਵੀਹ ਦਸ਼ਮਲਵ ਨੌਂ ਮਿਲੀਮੀਟਰ ਹੁੰਦੀ ਹੈ, ਇਸ ਤੋਂ ਕਾਫੀ ਜ਼ਿਆਦਾ ਹੈ। ਸੋ ਇਸ ਸਾਲ ਸੂਬਾ ਹੜ੍ਹਾਂ ਦੇ ਨਾਲ ਜੂਝਦਾ ਰਿਹਾ ਮਾਨਸੂਨ ਸੀਜ਼ਨ ਦੇ ਦੌਰਾਨ। ਇਸ ਦੌਰਾਨ Punjab ਦੇ ਡੈਮਾਂ ਦੇ ਵਿੱਚ ਵੀ ਪਾਣੀ ਦਾ ਪੱਧਰ ਬੇਹੱਦ ਉੱਚਾ ਹੋ ਗਿਆ ਸੀ ਤੇ ਹੁਣ ਮਾਨਸੂਨ ਦਾ ਸੀਜ਼ਨ ਖਤਮ ਹੋਣ ਤੋਂ ਬਾਅਦ ਇੱਕ ਵਾਰ ਫਿਰ ਤੋਂ ਗਰਮੀ ਦਾ ਕਹਿਰ ਦੇਖਣ ਨੂੰ ਮਿਲ ਰਿਹਾ। ਹਾਲਾਂਕਿ ਗਰਮੀ ਦਾ ਪ੍ਰਕੋਪ ਉਨਾ ਜ਼ਿਆਦਾ ਨਹੀਂ ਹੈ। ਗਰਮੀ ਆਪਣੇ ਸਿਖਰ ਦੇ ਵਿੱਚ ਜਦੋਂ ਸੀ ਤਾਂ ਤਾਪਮਾਨ ਬਿਆਲੀ ਤਰਤਾਲੀ ਡਿਗਰੀ ਤੱਕ ਵੀ ਪਹੁੰਚ ਗਿਆ ਸੀ, ਕਈ ਇਲਾਕਿਆਂ ਦੇ ਵਿੱਚ ਇਸ ਤੋਂ ਜ਼ਿਆਦਾ ਵੀ ਤਾਪਮਾਨ ਦੇਖਣ ਨੂੰ ਮਿਲਿਆ, ਪਰ ਇਸ ਵੇਲੇ ਮਾਨਸੂਨ ਖਤਮ ਹੋਣ ਤੋਂ ਬਾਅਦ ਪੈਂਤੀ ਛੱਤੀ ਡਿਗਰੀ ਤਾਪਮਾਨ Punjab ਦੇ ਕਈ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲਿਆ। ਸੋ ਬਾਈ ਸਤੰਬਰ ਦੋ ਹਜ਼ਾਰ ਪੱਚੀ ਨੂੰ ਸਵੇਰੇ ਛੇ ਵਜੇ ਤੱਕ ਹਿਮਾਚਲ ਪ੍ਰਦੇਸ਼ ਦੇ ਪੌਂਗ ਡੈਮ ਦੇ ਵਿੱਚ ਜੇ ਪਾਣੀ ਦੇ ਪੱਧਰ ਦੀ ਗੱਲ ਕਰੀਏ ਤਾਂ ਇੱਕ ਲੱਖ ਮਾਫ ਕਰਨਾ ਤੇਰਾਂ ਸੌ ਇਕਾਨਵੇਂ ਦਸ਼ਮਲਵ ਚੁਰਾਸੀ ਫੁੱਟ ਦਰਜ ਕੀਤਾ ਗਿਆ ਸੀ। ਸੋ ਇਸ ਸਮੇਂ ਡੈਮ ਦੇ ਵਿੱਚ ਸਤਾਰਾਂ ਹਜ਼ਾਰ ਸੱਤ ਸੌ ਛਿਆਸੀ ਕਿਊਸਿਕ ਪਾਣੀ ਵਹਿ ਰਿਹਾ। ਸੋ ਦਰਿਆਵਾਂ ਦੇ ਵਿੱਚ ਅਤੇ ਡੈਮਾਂ ਦੇ ਵਿੱਚ ਵੀ ਪਾਣੀ ਦਾ ਪੱਧਰ ਲਗਾਤਾਰ ਘੱਟ ਹੋ ਰਿਹਾ ਹੈ। ਸੋ ਖਤਰੇ ਵਾਲੀ ਹੁਣ ਕੋਈ ਗੱਲ ਨਹੀਂ ਹੈ ਇਸ ਕਰਕੇ, ਕਿਉਂਕਿ ਮਾਨਸੂਨ ਦਾ ਸੀਜ਼ਨ ਵੀ ਲਗਭਗ ਖਤਮ ਹੋ ਚੁੱਕਾ ਹੈ। ਸੂਬੇ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜੇਕਰ ਤਾਪਮਾਨ ਦੀ ਗੱਲ ਕਰੀਏ ਤਾਂ ਸਭ ਤੋਂ ਵੱਧ ਤਾਪਮਾਨ ਛੱਤੀ ਦਸ਼ਮਲਵ ਅੱਠ ਡਿਗਰੀ ਲੁਧਿਆਣਾ ਦੇ ਸਮਰਾਲਾ ਵਿੱਚ ਦਰਜ ਕੀਤਾ ਗਿਆ। ਇਸ ਤੋਂ ਇਲਾਵਾ ਅੰਮ੍ਰਿਤਸਰ ਦੇ ਵਿੱਚ ਤਾਪਮਾਨ ਚੌਂਤੀ ਦਸ਼ਮਲਵ ਅੱਠ ਡਿਗਰੀ, ਲੁਧਿਆਣਾ ਦੇ ਵਿੱਚ ਪੈਂਤੀ ਡਿਗਰੀ, ਪਟਿਆਲਾ ਦੇ ਵਿੱਚ ਪੈਂਤੀ ਦਸ਼ਮਲਵ ਚਾਰ ਡਿਗਰੀ ਤੇ ਪਠਾਨਕੋਟ ਦੇ ਵਿੱਚ ਚੌਂਤੀ ਦਸ਼ਮਲਵ ਸੱਤ ਡਿਗਰੀ ਤਾਪਮਾਨ ਦਰਜ ਕੀਤਾ ਗਿਆ। ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।